ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਲਖਵੀਰ ਸਿੰਘ ਲੱਭਾ, Desh Duniya ਚੈਨਲ ਤੋਂ। ਅੱਜ ਅਸੀਂ ਸਸਰਾਲੀ ਦੇ ਬੰਨ੍ਹ ਦੇ ਉੱਤੇ ਪਹੁੰਚੇ ਹਾਂ। ਆਹ ਨੌਜਵਾਨ ਪੰਜਾਬ ਦੇ ਜਿਹੜੇ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਮਿਹਨਤ ਕਰ ਰਹੇ ਆ, ਮਿੱਟੀ ਦੀਆਂ ਬੋਰੀਆਂ ਭਰ ਭਰ ਕੇ, ਹੋਰ ਜੋ ਵੀ ਹੋ ਸਕਦਾ ਉਹ ਪੂਰੇ ਤਨ ਮਨ ਧਨ ਦੇ ਨਾਲ ਲੱਗੇ ਹੋਏ ਆ। ਉਹ ਥਾਂ ਥਾਂ ਦੇ ਉੱਤੇ ਜਿਹੜੇ ਗੁਰੂ ਦੇ ਲੰਗਰ ਵੀ ਲੱਗੇ ਹੋਏ ਨੇ ਔਰ ਇੱਥੇ ਕੋਈ ਨਾ ਕੋਈ ਅਫਸਰ ਆਉਂਦਾ, ਕੋਈ ਆਉਂਦਾ, ਬਾਹਰੋਂ ਬਾਰੀ ਆਪੋ ਆਪਣੀ ਡਿਊਟੀ ਜਿਹੜੀ ਨਿਭਾ ਕੇ ਜਾ ਰਹੇ ਨੇ। ਪ੍ਰਸ਼ਾਸਨ ਵੱਲੋਂ ਵੀ ਜਿਹੜਾ ਪੂਰਾ ਸਹਿਯੋਗ ਕੀਤਾ ਜਾ ਰਿਹਾ। ਸੋ ਹੁਣ ਤੁਹਾਨੂੰ ਜਿਹੜਾ ਪਾਣੀ ਦਾ ਵਹਾਅ ਜਿਹੜਾ ਉਹ ਦਿਖਾਉਂਦੇ ਹਾਂ। ਪਾਣੀ ਦਾ ਵਹਾਅ ਤੁਸੀਂ ਦੇਖ ਸਕਦੇ ਹੋ ਬਹੁਤ ਤੇਜ਼ ਆ, ਪਾਣੀ ਵੀ ਜ਼ਿਆਦਾ ਆ ਗਿਆ। ਅੱਗੇ ਤੁਸੀਂ ਦੇਖੋਗੇ ਪਰਮਾਤਮਾ ਆਹ ਦੇਖੋ, ਇੱਧਰੋਂ ਸਾਰਾ ਹੀ ਆ ਚੱਕਿਆ ਗਿਆ। ਆਹ ਦੇਖ ਸਕਦੇ ਹੋ ਦੂਰ ਤੱਕ ਜਿਹੜਾ ਬੰਨ੍ਹ ਆ ਬਿਲਕੁਲ ਇੱਧਰੋਂ ਖਤਮ ਹੋ ਚੁੱਕਾ ਔਰ ਲੋਕ ਲੱਗੇ ਹੋਏ ਨੇ ਪੂਰੀ ਤੇਜ਼ੀ ਨਾਲ, ਲੇਕਿਨ ਪਾਣੀ ਦਾ ਵਹਾਅ ਵੀ ਬਹੁਤ ਤੇਜ਼ ਆ। ਇਹ ਦੇਖੋ ਤੁਸੀਂ, ਆਹ ਉਹ ਪਾਣੀ ਹੈ ਵੀ ਇੱਧਰਲੇ ਪਾਸੇ ਆ, ਤੁਸੀਂ ਦੇ ਨਾਲ ਨਾਲ ਜਿਹੜਾ ਜ਼ਿਆਦਾ ਜਿਹੜਾ ਦਿਖਾਈ ਦੇ ਜ਼ੋਰ ਮਾਰ ਰਿਹਾ।
ਵੱਡੀ ਟਿਕ ਜਾਣ ਵਾਲੀ
ਆ ਜਾਓ ਕੁਝ।
ਇੱਥੇ ਆ ਜਾਓ।
ਇੱਥੇ ਕਿਰਪਾ ਕਰ ਦੇਵੇ, ਚਲੋ ਫਿਰ ਵੀ।
ਪਾਣੀ ਜੇ ਜ਼ਿਆਦਾ ਆ ਗਿਆ ਫਿਰ ਬਾਹਲਾ ਖਰਾਬ ਆ ਕੰਮ।
ਹਾਂਜੀ, ਆ ਜਾਓ ਰੇ।
ਉੱਧਰ ਸੋ ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਗੁਰਪ੍ਰੀਤ ਸਿੰਘ ਜਮਾਲਪੁਰੀ Desh Duniya ਤੋਂ। ਸੋ ਤੁਸੀਂ ਵੇਖ ਰਹੇ ਹੋ ਪਾਣੀ ਦਾ ਵਹਾਅ ਕਿੰਨਾ ਤੇਜ਼ ਆ ਔਰ ਸਾਰੇ ਆਪਣੇ ਪੰਜਾਬ ਵਾਸੀ, ਖਾਸ ਕਰਕੇ ਪਿੰਡਾਂ ਦੇ ਜਿੰਨੇ ਵੀ ਨੌਜਵਾਨ ਪਹੁੰਚੇ ਆ, ਬਜ਼ੁਰਗ ਪਹੁੰਚੇ ਆ, ਮੈਂ ਕਹਿੰਦਾ ਵੀ ਸ਼ਿੱਦਤ ਦੇ ਨਾਲ ਪੂਰਾ ਪੰਜਾਬ ਇੱਥੇ ਖੜ੍ਹਿਆ। ਔਰ ਗੱਲ ਕਰਦੇ ਆ ਜਿਹੜੇ ਇੱਥੇ ਸਾਡੇ ਇਲਾਕਾ ਨਿਵਾਸੀ ਆ ਉਹਨਾਂ ਨਾਲ ਵੀ ਕਿਸ ਤਰ੍ਹਾਂ ਦੀ ਮੌਜੂਦਾ ਸਥਿਤੀ ਆ।
ਅੱਜ ਤੋਂ ਛੇ ਦਿਨ ਪਹਿਲਾਂ ਉੱਥੇ ਮੋਟਰ ਸੀ ਜੀ ਪਿੱਛੇ ਅੱਠ ਕਿੱਲੇ।
ਆਹ ਡਿੱਗੀ ਤੇ
ਆਹ ਤਾਂ ਹੁਣ ਡਿੱਗ ਰਿਹਾ ਜੀ। ਤੇ ਉਹ ਤੋਂ ਬਾਅਦ ਛੇ ਕਿੱਲੇ ਉਹ ਵੀ ਮੋਟਰ, ਇਧਰੋਂ ਵੀਹ ਪੱਚੀ ਕਿੱਲੇ ਇੱਥੋਂ ਹੀ ਚੱਕਤੇ ਜੀ ਅੱਜ ਤੋਂ ਛੇ ਦਿਨ ਪਹਿਲਾਂ ਦੇ ਅੱਜ ਤੱਕ। ਆ ਆ ਬੰਨ ਤਾਂ ਅੱਜੇ ਚੱਕਿਆ ਜੀ ਰਾਤ ਆ ਬੰਨ ਸਾਰਾ ਅੱਜ ਰਾਤ ਚੱਕਿਆ। ਬਹੁਤ ਜਣੀ ਸੇਵਾਦਾਰ ਵੀ ਬਹੁਤ ਲੱਗੇ ਆ ਜੀ ਤੇ ਸੇਵਾ ਸੰਗਤ ਬਹੁਤ ਕਰ ਰਹੀ ਆ, ਲੰਗਰ ਵਾਲੇ ਲੰਗਰ ਲਿਆ ਰਹੇ ਆ, ਬਹੁਤ ਸੇਵਾ ਕਰ ਰਹੀ ਹੈ ਸੰਗਤ। ਬਹੁਤ ਧੰਨਵਾਦ ਜੀ ਤੁਹਾਡਾ ਬਹੁਤ।
ਤੇ ਸਰ, ਤੁਸੀਂ ਪ੍ਰਸ਼ਾਸਨ ਦਾ ਕਿਸ ਤਰ੍ਹਾਂ ਦੇਖਦੇ ਹੋ, ਪ੍ਰਸ਼ਾਸਨ ਦਾ ਕੀ ਰੋਲ ਰਿਹਾ ਹੁਣ ਤੱਕ?
ਤਾਂ ਭਾਜੀ ਪ੍ਰਸ਼ਾਸਨ ਥੋੜ੍ਹਾ ਲੇਟ ਹੋ ਗਿਆ। ਜਿਵੇਂ ਮੰਨ ਲਓ ਪੰਜ ਚਾਰ ਦਿਨ ਪਹਿਲਾਂ ਜਿਹੜਾ ਹੋਣਾ ਪੱਥਰ ਪੁੱਥਰ ਆਏ, ਜੇ ਪਹਿਲਾਂ ਆ ਜਾਂਦੇ ਫਿਰ ਇੰਨਾ ਕੰਮ ਨਹੀਂ ਵਧਣਾ। ਮਤਲਬ ਪਹਿਲਾਂ ਇਹੀ ਲੱਗਦਾ ਸੀਗਾ ਕਿ ਬਸ ਇੱਥੇ ਰੁਕ ਜਾਣਾ, ਇੱਥੇ ਰੁਕ ਜਾਣਾ, ਹੌਲੀ ਹੌਲੀ ਵੱਧਦਾ ਵੱਧਦਾ ਕੰਮ ਵਧਿਆ।
ਹਾਂ, ਸੋ ਤੁਸੀਂ ਜਿਵੇਂ ਦੇਖ ਰਹੇ ਹੋ, ਇਲਾਕਾ ਨਿਵਾਸੀ ਦਾ ਕਹਿਣਾ ਜੇ ਕਿਤੇ ਇਹ ਜਿਹੜੇ ਕਾਰਜ ਹੁਣ ਆਰੰਭੇ ਗਏ, ਜੇ ਕਿਤੇ ਪਹਿਲਾਂ ਆਰੰਭੇ ਜਾਂਦੇ ਤਾਂ ਜਿਹੜਾ ਰਿਜ਼ਲਟ ਕੁਝ ਹੋਰ ਹੋਣਾ ਸੀਗਾ। ਤਾਂ ਫੇਰ ਵੀ ਤੁਸੀਂ ਆਲੇ ਦੁਆਲੇ ਦੇਖੋਗੇ, ਮੈਂ ਲਖਵੀਰ ਸਿੰਘ ਲੱਭਾ ਜੀ ਕਹਾਂਗਾ ਸਾਰੇ ਦੇਖੋ ਨੌਜਵਾਨ ਕਿੱਦਾਂ ਲੱਗਿਆ, ਉਹਨਾਂ ਨੂੰ ਫੁਟੇਜ ਦਿਖਾਓ ਇੱਕ ਵਾਰੀ ਕਿਸ ਤਰ੍ਹਾਂ ਨੌਜਵਾਨ ਦਿਨ ਰਾਤ ਇੱਕ ਕਰਕੇ ਅੱਜ ਸੇਵਾ ਦੇ ਵਿੱਚ ਲੱਗੇ ਹੋਏ ਆ। ਬੋਲੀ। ਸੋ ਆ ਤੁਸੀਂ ਤਾਜ਼ਾ ਅਪਡੇਟ ਵੇਖ ਰਹੇ ਹੋ ਸਸਰਾਲੀ ਬੰਨ੍ਹ ਦੇ ਉੱਤੇ। ਸੋ Desh Duniya ਚੈਨਲ ਤੁਹਾਡੇ ਕੋਲੇ ਤਾਜ਼ੀਆਂ ਤਸਵੀਰਾਂ, ਜੋ ਮੌਜੂਦਾ ਹਾਲਾਤ ਆ ਹੁਣ ਦੇ ਇਸ ਵਕਤ ਦੇ, ਉਹ ਤੁਹਾਡੇ ਸਾਹਮਣੇ ਤੁਹਾਨੂੰ ਵਿਖਾ ਰਿਹਾ ਸਾਰੇ ਦਰਸ਼ਕਾਂ ਨੂੰ। ਸੋ ਪਾਣੀ ਦਾ ਵਹਾਅ ਵੀ ਤੁਸੀਂ ਦੇਖ ਰਹੇ ਹੋ ਕਾਫੀ ਤੇਜ਼ ਆ, ਨਾਲ ਦੀ ਨਾਲ ਜਿਹੜਾ ਪਾਣੀ ਆ ਢਿੱਗਾਂ ਡੇਗਦਾ ਤੁਰਿਆ ਆ ਰਿਹਾ।
ਜੋ ਅੱਜ ਦਾ ਤੁਸੀਂ ਦੇਖ ਰਹੇ ਹੋ ਤੇ ਮੌਕੇ ਦੀਆਂ ਤਸਵੀਰਾਂ ਨੇ ਵੀ ਮਤਲਬ ਪਾਣੀ ਵੀ ਤੇਜ਼ ਹੈ ਪੂਰੀ ਸਪੀਡ ਦੇ ਵਿੱਚ, ਔਰ ਬੂਟਿਆਂ ਨੂੰ ਤੇ ਸਕਿੰਟ ਨਹੀਂ ਲੱਗ ਰਿਹਾ। ਆ ਪਾਪੂਲਰ ਦੇ ਬੂਟੇ ਆ, ਇੱਕ ਸਕਿੰਟ ਵੀ ਨਹੀਂ ਲੱਗ ਰਿਹਾ। ਨੌਜਵਾਨ ਫਿਰ ਵੀ ਆਪਣੀ ਮਿਹਨਤ ਕਰ ਰਹੇ ਆ, ਬਾਕੀ ਉਸ ਪਰਮਾਤਮਾ ਦੇ ਹੱਥ ਵਸ। ਉਹ ਦੇਖੋ ਜੀ, ਉੱਧਰ ਵੀ ਡਿੱਗ ਗਿਆ ਜੀ, ਉਹ ਵੀ ਗਿਆ। ਕੰਮ ਔਖਾ ਹੀ ਲੱਗਦਾ ਜੇ ਇਸ ਤਰ੍ਹਾਂ ਦਾ।